ਅਫਸਰ ਕਹਿੰਦਾ ਵੀ ਮੈਨੂੰ ਇਹ ਹੁਕਮ ਹੋਇਆ ਸੀਗਾ ਵੀ ਰਾਜੀਵ ਗਾਂਧੀ ਜਿਸ ਵੇਲੇ, ਕਿਉਂਕਿ ਮੇਰਾ ਉੱਥੇ ਦਾ ਦੋਸਤ ਸੀਗਾ ਏਅਰ ਫੋਰਸ ਦਾ, ਕਿਉਂਕਿ ਏਅਰ ਫੋਰਸ ਦੇ ਵਿੱਚ ਉਹ ਰਿਹਾ ਨਾ, ਉਹ ਪਾਇਲਟ ਰਿਹਾ, ਏਅਰ ਫੋਰਸ ਦਾ ਮੇਰਾ ਦੋਸਤ ਸੀ।
ਹੂੰ। ਹਾਂਜੀ ਹਾਂਜੀ।
ਮੈਨੂੰ ਕਹਿੰਦਾ ਵੀ ਤੂੰ ਪੰਜਾਬੀ ਬੰਦਾ, ਤੈਨੂੰ ਪਤਾ ਕਿ ਮੈਂ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਨਾ ਮੈਨੂੰ ਪਤਾ ਵੀ ਜਿਹੜੀ ਏਜੰਸੀਆਂ ਦੀ ਖਬਰ ਆ ਕਿ ਕਾਂਗਰਸ ਸੱਤਾ 'ਚ ਆ ਰਹੀ ਆ, ਮੈਂ ਸਿੱਖ ਕੌਮ ਦੇ ਨਾਲ ਜਿਹੜਾ ਮੇਰਾ ਜਿਹੜਾ ਕਸ਼ਮਕਸ਼ ਚੱਲ ਰਿਹਾ, ਮੈਂ ਇਹਨੂੰ ਐਂਡ ਤੇ ਲਿਆਉਣਾ ਚਾਹੁੰਦਾ, ਵੀ ਮੈਂ ਚਾਹੁੰਦਾ ਵੀ ਇਹਦੇ ਕੋਲ ਭੁੱਲ ਬਖਸ਼ਾ ਲਿਆ, ਵੀ ਤੂੰ ਦੱਸ ਵੀ ਮੈਂ ਕੀ ਕਰ ਸਕਦਾ।
ਹੂੰ। ਹੂੰ। ਹੂੰ।
ਫਿਰ ਉਹਨੇ ਦੱਸਿਆ ਵੀ ਤੂੰ ਅਕਾਲ ਤਖਤ ਤੇ ਮਾਫੀ ਮੰਗ, ਲਿਖਤੀ ਮਾਫੀਨਾਮਾ ਲੈ ਕੇ ਜਾ ਤੂੰ।
ਹਾਂ।
ਤਾਂ ਜਿਹੜਾ ਲਿਖਤੀ ਮਾਫੀਨਾਮਾ ਜਦੋਂ ਲੈ ਕੇ ਜਾਏਗਾ ਵੀ ਸਿੱਖ ਤੈਨੂੰ ਫੇਰ ਖਾਲੀ ਹੱਥ ਮੋੜ ਹੀ ਨਹੀਂ ਸਕਦੇ, ਉਹਨਾਂ ਕੋਲ ਸਬਸਟੀਟਿਊਟ ਨਹੀਂ ਜਦੋਂ ਅਕਾਲ ਤਖਤ ਤੇ ਪੇਸ਼ ਹੋ ਜਾਏਗਾ, ਕਿਉਂਕਿ ਅਕਾਲ ਤਖਤ ਤੋਂ ਖਾਲੀ ਨਹੀਂ ਮੋੜ ਸਕਦੇ ਸਿੱਖ ਕਿਸੇ ਨੂੰ।
ਹੂੰ। ਹੂੰ।
ਤਾਂ ਉਹਨੇ ਧਾਰੀ ਹੋਈ ਸੀ ਵੀ ਮੈਂ ਪ੍ਰਧਾਨ ਮੰਤਰੀ ਦੀ ਸਹੁੰ ਚੁੱਕਾਂਗਾ, ਸਭ ਤੋਂ ਪਹਿਲਾਂ ਕੰਮ ਸਿੱਖ ਕੌਮ ਤੋਂ ਮਾਫੀ ਮੰਗਾਂਗਾ।
ਹੂੰ। ਹੂੰ।
ਉਹਨੂੰ ਕਹਿੰਦਾ ਵੀ ਤੂੰ ਮਾਫੀਨਾਮਾ ਇਦਾਂ ਦਾ ਤਿਆਰ ਕਰ ਦੇ ਵੀ ਮੇਰੀ ਲਾਜ ਵੀ ਰਹਿ ਜਾਵੇ, ਸਿੱਖ ਮੈਨੂੰ ਮਾਫ ਵੀ ਕਰ ਦੇਣ, ਕਿਉਂਕਿ ਵਰਡਿੰਗ ਤੈਨੂੰ ਪਤਾ ਵੀ ਪੰਜਾਬੀਆਂ ਨੂੰ ਕਿੱਦਾਂ ਦੀ ਪਸੰਦ ਹੋਏਗੀ।
ਹਾਂ। ਬਿਲਕੁਲ ਬਿਲਕੁਲ।
ਤਾਂ ਉਹਨੇ ਕਿਹਾ ਵੀ ਜਦੋਂ ਇਹ ਮੈਂ ਹਾਲੇ ਅੱਗੇ ਡਿਟੇਲ 'ਚ ਇਹਦੀ ਆਉਂਦਾ ਵੀ ਜਦੋਂ ਮੈਂ ਹਾਲੇ ਲਿਖ ਰਿਹਾ ਸੀ ਉਸ ਦੌਰਾਨ ਇਹ ਖਬਰ ਆਉਂਦੀ ਹੈ ਕਿ ਰਾਜੀਵ ਗਾਂਧੀ ਜਿਹੜਾ ਬੰਬ ਧਮਾਕੇ 'ਚ ਮਾਰਿਆ ਗਿਆ।
ਹਾਂ ਹਾਂ ਹਾਂ। ਹੂੰ।
ਇਹ ਆਪਣੇ ਆਪ 'ਚ ਇੱਕ ਬੜੀ ਸਨਸਨੀਖੇਜ਼ ਖਬਰ ਹੈ ਵੀ ਜਦੋਂ ਮੈਂ ਲਿਖ ਰਿਹਾ ਸੀਗਾ ਉਹਦੇ ਬੰਬ ਧਮਾਕੇ ਦੀ ਖਬਰ ਆਉਂਦੀ ਹੈ ਵੀ ਪਰਮਾਤਮਾ ਨੂੰ ਇਹ ਮਨਜ਼ੂਰ ਨਹੀਂ ਸੀ ਵੀ ਐਡਾ ਵੱਡਾ ਅਪਰਾਧੀ ਅਕਾਲ ਤਖਤ ਤੇ ਪੇਸ਼ ਹੋ ਕੇ ਸਿੱਖਾਂ ਤੋਂ ਮਾਫੀ ਮੰਗੇ ਜਾਵੇ।
ਇੱਕ ਵਾਰੀ ਸ਼ਾਇਦ ਲਿਖ ਕੇ ਵੀ ਦੇ ਦਿੱਤਾ ਸੀਗਾ, ਸੋਧ ਕਰਨ ਦੇ ਲਈ ਫੜਾਇਆ ਗਿਆ ਸੀ।
ਹਾਂ, ਯੈਸ, ਉਹ ਉਹਦਾ ਉਹਦੇ ਵਿੱਚ ਹੀ ਆਉਂਦਾ ਉਹ ਉਹ ਜਦੋਂ ਸੋਧ ਰਿਹਾ ਸੀ, ਇਹ ਉਸ ਸੋਧ ਰਿਹਾ ਸੀ, ਇਹ ਉਸੇ ਦੌਰਾਨ ਦੀ ਕਾਰਵਾਈ ਆ।
ਹਾਂ, ਇੱਕ ਵਾਰੀ ਲਿਖ ਕੇ ਦੇ ਦਿੱਤਾ ਸੀ, ਸੋਧ ਰਹੇ ਸੀ, ਹਾਂ। ਹੂੰ।
ਸੋ ਪਰਮਾਤਮਾ ਨੂੰ ਇਹ ਮਨਜ਼ੂਰ ਨਹੀਂ ਸੀ ਅਕਾਲ ਤਖਤ ਦੇ ਉੱਤੇ ਐਡਾ ਵੱਡਾ ਅਪਰਾਧੀ ਹੋ ਕੇ ਸਿੱਖਾਂ ਦਾ ਜਿਹੜਾ ਨਾ ਮਤਲਬ ਬਖਸ਼ਾਉਣ ਦਾ ਜਿਹੜਾ ਭੁੱਲ ਲੈ ਬੈਠੇ ਵੀ ਇਹਨੂੰ ਪਹਿਲਾਂ ਹੀ ਨਿਪਟਾ ਦੇ ਮਹਾਰਾਜ ਨੇ। ਸੋ
ਜਿਹੜਾ ਉਹ ਚੀਜ਼ ਹੋਈ ਆ, ਕਹਿੰਦੇ ਉਹ ਵੀ ਤੁਹਾਡੇ ਉਸ ਤਰਜ਼ ਤੇ ਹੀ ਹੋਈ ਜਿਹੜਾ ਤੁਸੀਂ ਸਾਰਾ।
ਯੈਸ, ਉਹਨਾਂ ਨੂੰ ਪਤਾ ਸੀ ਕਿ ਸਾਨੂੰ ਬੰਦਾ ਦੇਣਾ ਪੈਣਾ, ਹਿੱਟ ਐਂਡ ਡਾਈ ਜਿਹੜਾ ਇਹ ਸਾਨੂੰ ਇਹਦੀ ਬਲੀ ਦੇਣੀ ਪੈਣੀ ਹੈ ਬੰਦੇ ਦੀ, ਇਹ ਬੰਦਾ ਲੈਣ ਵਾਸਤੇ।
ਹੂੰ। ਹਾਂ।
ਸੋ ਮੈਂ ਸਮਝਦਾ ਕਿ ਉਹ ਕਰਮਾਂ ਵਾਲੀ ਸਮਝਦਾ ਕਿ ਕਰਮਜੀਤ ਦਾ ਸਿਹਰਾ ਜਿਹੜਾ ਉਹ ਲੈ ਗਈ, ਜਿਹੜੀ ਇੱਕ ਕਰਮਾਂ ਵਾਲੀ ਸੀ ਜਿਹਨੇ ਜ਼ੁਲਮ ਦਾ ਅੰਤ ਕੀਤਾ ਧਰਤੀ ਤੇ ਬਹੁਤ ਵੱਡੇ ਭਾਰ ਦਾ, ਤਾਂ ਉਹ ਕਰਮਾਂ ਵਾਲੀ ਸੀ।
ਹੂੰ। ਪਰ ਕਹਿੰਦੇ ਇੱਕ ਚੀਜ਼ ਉਹ ਵੀ ਸੀ, ਜਦੋਂ ਤੁਹਾਡੇ ਕੋਲੇ ਚਾਰਲਸ ਤੁਹਾਡੇ ਕੋਲ ਲੈ ਕੇ ਆਉਂਦੇ ਇਹ ਖਬਰ, ਚਾਰਲਸ ਦੁਆਰਾ ਪਤਾ ਲੱਗਦੀ ਤੁਹਾਨੂੰ?
ਹਾਂ, ਨਾ ਨਾ ਮੈਨੂੰ ਜਿਹੜਾ ਮੈਨੂੰ ਆਉਂਦਾ ਇਹ ਉਹਤੇ ਆਉਂਦੀ ਆ ਰੇਡੀਓ ਤੋਂ ਖਬਰ ਆਉਂਦੀ ਹੈ ਇਹ ਖਬਰ।
ਹਾਂ। ਓਕੇ, ਰੇਡੀਓ ਤੁਹਾਡੇ ਕੋਲ ਸੀਗਾ, ਤੁਹਾਨੂੰ ਦਿੱਤਾ ਸੀ?
ਹਾਂ, ਰੇਡੀਓ ਬਿਲਕੁਲ ਮੇਰੇ ਕੋਲ ਚਾਰ ਸੈੱਲਾਂ ਵਾਲਾ ਮਰਫੀ ਦੇਸੀ ਜਿਹਾ ਰੇਡੀਓ ਸੀਗਾ, ਸਸਤਾ ਜਿਹਾ, ਵਿੱਚ ਉਹਦੇ ਚਾਰ ਸੈੱਲ ਪੈਂਦੇ ਸੀ, ਕਿਉਂਕਿ ਮੈਂ ਸਟੱਡੀ ਕਰਦਾ ਸੀ।
ਹਾਂ। ਹਾਂ ਹਾਂ।
ਸਟੱਡੀ ਕਰਦੇ ਕਰਦੇ ਮੈਨੂੰ ਯਾਦ ਹੈ ਮੈਨੂੰ ਨੌ ਦਸ ਵਜੇ ਦਾ ਵੇਲਾ ਸੀ, ਮੈਂ ਤਕਰੀਬਨ ਗਿਆਰਾਂ ਬਾਰਾਂ ਵਜੇ ਆਮ ਪੜ੍ਹੀ ਜਾਂਦਾ ਸੀਗਾ।
ਓਕੇ।
ਮੈਂ ਆਪਣਾ ਹਾਰਡ, ਕਿਉਂਕਿ ਬਚਪਨ ਤੋਂ ਮੈਂ ਇੰਨਾ ਇੱਕੀ ਇੱਕੀ ਘੰਟੇ ਮੈਂ ਪੜ੍ਹਾਈ ਕੀਤੀ ਹੈ, ਇੰਨਾ ਮਤਲਬ ਹਾਰਡ ਵਰਕ ਰਿਹਾ ਮੈਂ।
ਹੂੰ।
ਤਾਂ ਮੈਂ ਜਦੋਂ ਪੜ੍ਹਦਾ ਪੜ੍ਹਦੇ ਮੇਰੀ ਨਾ ਅੱਖ ਲੱਗ ਗਈ, ਤਾਂ ਮੈਂ ਸੋਚਿਆ ਚਲੋ ਇੱਦਾਂ ਥੱਕ ਗਿਆ, ਥੱਕ ਕੇ ਮੈਂ ਸੋਚਿਆ ਵਿਵਧ ਭਾਰਤੀ ਤੋਂ ਨਾ ਇੱਕ ਗਾਣਿਆਂ ਦੀ ਸੀਰੀਜ਼ ਚੱਲਦੀ ਸੀ, ਵਿੱਚੇ ਥੋੜ੍ਹੀ ਜਿਹੀ ਐਡ ਤੇ ਵਿੱਚੇ ਇੱਕ ਗਾਣਾ ਜਿਹਾ ਦਿੰਦੇ ਹੁੰਦੇ ਸੀ।
ਹੂੰ। ਹਾਂ।
ਮੈਂ ਮੈਂ ਕਹਿੰਦਾ ਮੈਂ ਗਾਣੇ ਜਿਹੜੇ ਮੈਂ ਮਿਊਜ਼ਿਕ ਸੁਣਦਾ ਸੀ ਉੱਥੇ ਵੀ, ਠੀਕ ਹੈ, ਬਾਣੀ ਬਾਣੀ ਵੀ ਪੜ੍ਹਦਾ ਸੀ ਮੈਂ, ਕਿਉਂਕਿ ਟਾਈਮ ਜਿਹੜਾ ਪਾਸ ਕਰਨਾ, ਆਖਰਕਾਰ ਮੈਂ ਹਿਊਮਨ ਬੀਇੰਗ ਹਾਂ, ਠੀਕ ਹੈ ਨਾ, ਇਹ ਨਹੀਂ ਕਹਿ ਸਕਦਾ ਵੀ ਮੈਂ ਕਦੇ ਗਾਣਾ ਨਹੀਂ ਸੁਣਿਆ, ਅੱਜ ਵੀ ਮੈਂ ਮਿਊਜ਼ਿਕ ਸੁਣਦਾ, ਠੀਕ ਹੈ ਨਾ।
ਹੂੰ, ਸ਼ੌਕੀਨ ਹੋ। ਹਾਂ। ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਹਾਂ ਹਾਂ।
ਤਾਂ ਉਹ ਮਿਊਜ਼ਿਕ ਸੁਣਦੇ ਸੁਣਦੇ ਮੈਂ ਆਪਣਾ ਮਨ ਪਰਚਾਵਾ ਕਰਨ ਲਈ ਮੈਂ ਥੋੜ੍ਹਾ ਜਿਹਾ ਮੈਂ ਆਪਣੇ ਆਪ ਨੂੰ ਇੰਨਾ ਮਗਨ ਹੋ ਗਿਆ, ਮੇਰੀ ਅੱਖ ਜਿਹੀ ਲੱਗ ਗਈ।
ਹੂੰ।
ਜਦੋਂ ਇੱਕਦਮ ਮੇਰੀ ਅੱਖ ਜਿਹੀ ਖੁੱਲ੍ਹੀ ਤਾਂ ਮੈਂ ਦੇਖਿਆ ਯਾਰ ਤਾਂ ਰੇਡੀਓ ਤਾਂ ਬੰਦ ਹੀ ਨਹੀਂ ਕੀਤਾ।
ਹੂੰ।
ਉਹ ਰੇਡੀਓ ਮੈਂ ਸੋਚਿਆ ਰੇਡੀਓ ਬੰਦ ਕਰ ਦਿਆਂ ਵੀ ਸੈੱਲ ਫੂਕੀ ਜਾ ਰਹੇ ਨੇ ਫਾਲਤੂ ਵੀ ਨੀਂਦ ਤਾਂ ਆਈ ਪਈ ਆ ਤੈਨੂੰ। ਮੈਂ ਬੰਦ ਕਰਨ ਲੱਗਿਆ ਉਹਦਾ ਸੁੱਚ, ਤਾਂ ਜਿਉਂ ਹੀ ਮੈਂ ਉਹਦਾ ਸਵਿੱਚ ਬੰਦ ਕਰਨ ਲਈ ਥੋੜ੍ਹੀ ਜਿਹੀ ਘੁਮਾਈ, ਤਾਂ ਉਹ ਗਾਣਾ ਚਲਦੇ ਚਲਦੇ ਇੱਕਦਮ ਬੋਲਿਆ ਜਿਹੜਾ ਅਨਾਉਂਸਰ ਹੈ ਜਿਹੜਾ, ਇਹ ਖਬਰ ਬੜੇ ਖੇਦ ਕੇ ਸਾਥ ਦੇਣੀ ਪੜ ਰਹੀ ਹੈ ਕਿ ਆਮ ਕਰਕੇ ਮੈਂ ਪਹਿਲਾਂ ਉਹ ਖਬਰ ਸੁਣ ਚੁੱਕਿਆ ਇੰਦਰਾ ਗਾਂਧੀ ਵੇਲੇ।
ਹੂੰ। ਓਕੇ, ਠੀਕ ਹੈ।
ਕਿ ਇਹ ਖਬਰ ਬੜੇ ਦੁੱਖ ਕੇ ਸਾਥ ਦੇਣੀ ਪੜ ਰਹੀ ਹੈ।
ਹੂੰ।
ਜਦੋਂ ਇਹ ਖਬਰ ਸੁਣੀ, ਮੈਂ ਕਿਹਾ ਲੈ ਵੀ ਕੋਈ ਬੰਦਾ ਮਰ ਗਿਆ ਵੀ ਹੈ, ਰੱਬ ਕਰੇ ਸਾਲਾ ਨਾ ਰਾਜੀਵ ਗਾਂਧੀ ਮਰ ਗਿਆ ਹੋਵੇ।
ਤੁਹਾਡੇ ਦਿਮਾਗ 'ਚ ਆਇਆ?
ਦਿਮਾਗ 'ਚ ਇੱਕਦਮ ਆ ਗਿਆ ਵੀ ਰੱਬ ਕਰੇ ਸਾਲਾ ਰਾਜੀਵ ਗਾਂਧੀ ਮਰੇ ਦੀ ਖਬਰ ਬੋਲ ਦੋ।
ਹੂੰ।
ਤਾਂ ਇੱਕਦਮ ਨਾ ਮੇਰੇ ਬੋਲਣ ਤੋਂ ਪਹਿਲਾਂ ਹੀ ਨਾਲ ਦੀ ਨਾਲ ਉਹ ਬੋਲਦਾ ਕਿ ਇਹ ਬੜੇ ਖੇਦ ਕੇ ਸਾਥ ਖਬਰ ਦੇਣੀ ਪੜ ਰਹੀ ਹੈ ਕਿ ਸ੍ਰੀ ਰਾਜੀਵ ਗਾਂਧੀ ਸ੍ਰੀ ਪੇਰਮੁੰਦਰ ਬੰਮ ਧਮਾਕੇ ਮੇਂ ਮਾਰੇ ਗਏ ਹੈਂ।
ਹੂੰ।
ਤਾਂ ਮੈਨੂੰ ਜਿਹੜਾ ਨਾ ਯਕੀਨ ਜਿਹਾ ਨਾ ਆਇਆ, ਮੈਂਨੇ ਕਿਹਾ ਨਾ ਕੋਈ ਸੁਪਨਾ ਸੁਪਨਾ ਦੇਖਿਆ।
ਹੂੰ।
ਤਾਂ ਵੀ ਰਾਜੀਵ ਗਾਂਧੀ ਮਰੇ ਦਾ ਸੁਪਨਾ। ਤਾਂ ਮੈਂ ਆਪਣੀ ਚੁੰਡੀਆਂ ਜਿਹਾ ਵੱਢੀਆਂ, ਮੈਂ ਕਿਹਾ ਯਾਰ ਜਾਗਦਾ ਵੀ ਨਹੀਂ, ਖਬਰ ਠੀਕ ਲੱਗਦੀ ਆ। ਤਾਂ ਮੈਂ ਉਹਦੀ ਪੁਸ਼ਟੀ ਕਰਨ ਲਈ ਫਿਰ ਮੈਂ ਨੋਟ ਕੀਤਾ ਕਿ ਉਹ ਜਿਹੜਾ ਵਿਧ ਭਾਰਤੀ ਤੋਂ ਗਾਣੇ ਬੰਦ ਹੋ ਕੇ ਉਹ ਸੌਰੋ ਦੇ ਟਿਊਨ ਲਾ ਦਿੰਦੇ ਆ, ਤੁਹਾਨੂੰ ਪਤਾ ਟਿਊਨ ਜੇ ਇਦਾਂ ਦੇ ਲਾ ਦਿੰਦੇ ਆ, ਤਾਂ ਹਾਂ ਉਹਨੂੰ ਕੀ ਬੋਲਦੇ ਆ, ਸੈਡ ਸੌਰੋ ਹੀ ਲੱਗੇ।
ਹਾਂ ਹਾਂ, ਸੈਡ ਦੀ ਸੈਡ। ਹਾਂ।
ਮੈਂ ਕਿਹਾ ਕਨਫਰਮ ਹੋ ਗਿਆ, ਲੈ ਵੀ ਠੋਕਿਆ ਗਿਆ ਰਾਜੀਵ ਗਾਂਧੀ।
ਹਾਂ। ਹੂੰ।
ਮੇਰੀ ਜਿਹੜਾ ਕਮਾਂਡੋ ਬਾਹਰ ਖੜੇ ਸੀਗੇ ਤਾਮਿਲਨਾਡੂ ਫੋਰਸ ਵਾਲੇ ਇਦਾਂ ਕਮਾਂਡੋ, ਮੈਂ ਉਹਨੂੰ ਬੋਲਿਆ hello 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 Tamil Nadu force, hello T S P, please come here.
ਹੂੰ। ਹੂੰ।
ਉਹਨੂੰ ਅੰਗਰੇਜ਼ੀ 'ਚ ਗੱਲ ਕਰਦੇ, ਮੈਂ ਕਿਹਾ ਵੀ Rajiv Gandhi have been shot at Tamil Nadu Sriperumbudur. ਕਹਿੰਦਾ ਵਾਟ ਵਾਟ? ਮੈਨੂੰ ਕਹਿੰਦਾ, ਤੇ ਉਹ ਅੰਗਰੇਜ਼ੀ ਸੁਣ ਕੇ ਕਹਿੰਦਾ cool down baby, cool down, sleep. ਉਹਨੇ ਦੇਖਿਆ ਵੀ ਸੁਪਨਾ ਸਾ ਆ ਗਿਆ ਕੋਈ, ਕਮਲਾ ਹੋ ਗਿਆ।
ਓਕੇ।
ਉਹਨੇ ਦੇਖਿਆ ਵੀ ਕੋਈ ਸੁਪਨਾ ਦੇਖ ਲਿਆ।
ਹਾਂ।
ਉਹ ਦੂਜਾ ਪੁੱਛਦਾ, ਕਹਿੰਦਾ what is saying?
ਹੂੰ।
ਕਹਿੰਦਾ ਉਹਨੇ ਦੱਸ ਕੇ ਕਹਿੰਦਾ ਵੀ ਇਹ ਇਹ ਕਹਿੰਦਾ ਵੀ ਰਾਜੀਵ ਗਾਂਧੀ ਸਾਡੇ ਤਾਮਿਲਨਾਡੂ 'ਚ ਮਾਰਿਆ ਗਿਆ, ਕਹਿੰਦਾ ਕਿ ਸੁਪਨਾ ਸਾਹਮਣੇ ਦੇਖ ਲਿਆ। ਕਹਿੰਦਾ ਮੈਂ ਕਿਹਾ cool down, cool down baby. ਉਹ ਆਪ 'ਚ ਗੱਲ ਜੀ ਕਰਕੇ ਖੜ ਗਏ ਉੱਦਾਂ ਹੀ, ਫੇਰ ਕਮਾਂਡੋ ਉੱਦਾਂ ਹੀ ਗੰਨਾਂ ਲੈ ਕੇ ਫੇਰ ਉੱਦਾਂ ਸਾਰੇ।
ਹੂੰ।
ਜਦੋਂ ਉਹਨਾਂ ਦੀ ਡਿਊਟੀ ਦੋ ਘੰਟੇ ਬਾਅਦ ਬਦਲੀ, ਦੋ ਜਾਂ ਤਿੰਨ ਘੰਟੇ ਦੀ ਸੀ, ਤਾਂ ਉਹ ਜਿਹੜੇ ਕਮਾਂਡੋਆਂ ਕੋਲੇ, ਜਿਹੜੇ ਉਹਨਾਂ ਕੋਲ ਰਿਲੀਵ ਕਰਨ ਵਾਸਤੇ, ਉਹਨਾਂ ਕੋਲੇ ਪੂਰੀ ਖਬਰ ਕਿ ਰਾਜੀਵ ਗਾਂਧੀ ਤੇ ਕਮਾਂਡੋ ਜਿਹੜੇ ਮਾਰੇ ਗਏ ਨੇ।
ਹੂੰ।
ਉਹਨਾਂ ਨੂੰ ਆ ਕੇ ਨਾਲ ਦੀ ਕਹਿੰਦੇ ਆਪੋ ਆਪਣੇ ਜਿਹੜੇ ਬੰਦੇ ਰਹਿ ਰਹੇ ਨੇ, ਜਿਹੜੇ ਆਪੋ ਆਪਣੇ ਪਰਿਵਾਰ ਤਿਹਾੜ ਜੇਲ੍ਹ ਕੰਪਲੈਕਸ ਲਿਆਓ।
ਹੂੰ।
ਤੇ ਹੁਣ ਕਿਉਂਕਿ ਜਿਵੇਂ ਕਤਲੇਆਮ ਸਿੱਖਾਂ ਦਾ ਹੋਇਆ ਸੀ, ਤਾਮਿਲਨਾਡੂ ਵਾਲੇ ਬੰਦਿਆਂ ਦਾ ਕਤਲੇਆਮ ਹੋਏਗਾ। ਤਾਂ ਫਿਰ ਉਹਨਾਂ ਨੂੰ ਕਹਿੰਦੇ yes you are right Sardar, you are right.
ਓਕੇ।
ਫਿਰ ਉਹਨਾਂ ਨੂੰ ਯਕੀਨ ਆਇਆ ਮੇਰੀ ਗੱਲ ਦਾ ਕਿ ਸੁਪਨਾ ਨਹੀਂ ਸੀ, ਰਾਜੀਵ ਗਾਂਧੀ ਵਾਕਈ ਮਾਰਿਆ।